ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਆਪਾਂ ਅੱਜ ਸਵੇਰੇ ਉੱਠ ਕੇ ਪਹਿਲਾਂ ਪਸ਼ੂਆਂ ਨੂੰ ਪਾਏ ਪੱਠੇ, ਪੱਠੇ ਪੁੱਠੇ ਪਾ ਕੇ ਤੇ ਗੋਹਾ ਕੂੜਾ ਚੱਕ ਕੇ ਤੇ ਆਪਾਂ ਗੱਡੀ ਵੀ ਧੋਣੀ ਸੀ। ਮੈਂ ਗੱਡੀ ਗੁੱਡੀ ਧੋ ਕੇ ਸਾਫ਼ ਕਰ ਦਈਏ, ਮੀਂਹ ਬਹੁਤ ਪੈ ਰਿਹਾ ਸੀ ਨਾ। ਮੈਂ ਕਿਹਾ ਚਲੋ ਪਹਿਲਾਂ ਕੰਮ ਕੁੰਮ ਨਿਬੇੜ ਲਈਏ। ਤੇ ਸਾਨੂੰ ਡੈਡੀ ਦਾ ਫੋਨ ਆਇਆ, ਕਹਿੰਦਾ ਕਾਕਾ ਆ ਜਾ ਛੇਤੀ, ਡਿੱਗਰ ਦੀ ਠੋਕ ਟੁੱਟ ਗਈ। ਮੈਂ ਕਿਹਾ ਲੈ ਬਈ ਗੁੱਲੀ ਟੁੱਟ ਗਈ ਸੀਗੀ, ਗੁੱਲੀ ਟੁੱਟ ਗਈ ਤੇ ਗੁੱਲੀ ਪਵਾ ਕੇ ਮੈਂ ਜਦੋਂ ਮੁੜਨ ਲੱਗਾ, ਡੈਡੀ ਕਹਿੰਦਾ ਯਾਰ ਚਾਬੀ ਡਿੱਗ ਪਈ ਕਿਤੇ ਰਾਹ 'ਚ। ਲਓ ਜੀ, ਹੁਣ ਚਾਬੀ ਫੜਾਉਣ ਦੁਬਾਰਾ ਫਿਰ ਮੈਂ ਘਰੋਂ ਚਾਬੀ ਚੱਕੀ ਅਤੇ ਘਰੋਂ ਚਾਬੀ ਚੱਕ ਕੇ ਮੈਂ ਪਹੁੰਚਿਆ ਪਠਲਾਵੇ। ਪਠਲਾਵੇ ਤੋਂ ਆ ਕੇ ਘਰੇ ਖਾਧੀਆਂ ਦੋ ਰੋਟੀਆਂ। ਮੈਂ ਕਿਹਾ ਫਿਰ ਕੰਮ ਕੁੰਮ ਕਰ ਲਈਏ ਕੋਈ। ਕੰਮ ਕੁੰਮ ਕੀ ਕਰਨਾ ਸੀਗਾ, ਗੱਡੀ ਚੱਕੀ ਅਤੇ ਆਪਾਂ ਹੀ ਚੱਲ ਪਏ ਬੰਗਿਆਂ ਨੂੰ। ਮੀਂਹ ਪੈ ਰਿਹਾ ਸੀਗਾ। ਕਸ਼ੱਲਿਆ ਕਹਿੰਦੀ ਮੈਨੂੰ ਛੱਡਿਓ, ਜਗ੍ਹਾ 'ਤੇ ਸ਼ਿਵਰਾਤਰੀ ਦਾ ਪ੍ਰੋਗਰਾਮ ਚੱਲਦਾ ਸੀ। ਮੈਂ ਕਿਹਾ ਕਸ਼ੱਲਿਆ ਤੈਨੂੰ ਛੱਡਿਆ ਨਾ ਪਰ ਤੈਨੂੰ ਟੈਕਸ ਲੱਗਣਾ। ਕਹਿੰਦੀ ਕੀ? ਮੈਂ ਕਿਹਾ ਤੈਨੂੰ ਮੈਨੂੰ ਬ੍ਰੈਡ ਵਾਲੇ ਪਕੌੜੇ ਖਿਲਾਉਣੇ ਪੈਣੇ। ਕਹਿੰਦੀ ਕੋਈ ਗੱਲ ਨਹੀਂ, ਮੈਂ ਜਿੰਨੇ ਤੂੰ ਕਹੂੰਗਾ ਉਨੇ ਖਿਲਾ ਦੂੰਗੀ। ਓ ਮਾਈ ਗੋਡ, ਕਸ਼ੱਲਿਆ ਨੇ ਭਰ ਭਰ ਕੇ ਦੋ ਕੌਲੀਆਂ ਬ੍ਰੈਡ ਵਾਲੇ ਪਕੌੜਿਆਂ ਦੀਆਂ ਜਦੋਂ ਮੈਨੂੰ ਦਿੱਤੀਆਂ ਅਤੇ ਮੈਂ ਬ੍ਰੈਡ ਵਾਲੇ ਪਕੌੜੇ ਲੈ ਕੇ ਅਤੀ ਖੁਸ਼ ਹੋਇਆ। ਮੈਂ ਫਿਰ ਜੇਕਰ ਬੁਲਾਇਆ ਜੈਕਾਰਾ ਬੋਲੇ ਸ਼ੰਕਰ ਮਹਾਰਾਜ ਕੀ ਕੀ ਜੈ ਹੋ। ਮੈਂ ਪਕੌੜੇ ਲੈ ਕੇ ਆਪਣੇ ਘਰ ਨੂੰ ਵਾਪਸ ਆ ਗਿਆ ਅਤੇ ਘਰੇ ਆ ਕੇ ਮੈਂ ਬਣਾਈ ਮਿੱਠੀ ਮਿੱਠੀ ਚਾਹ। ਚਾਹ ਦੇ ਨਾਲ ਮੈਂ ਫਿਰ ਮੈਂ ਖਾਧਾ ਇੱਕ ਬ੍ਰੈਡ, ਬਾਬਾ ਨਜ਼ਾਰੇ ਵੱਜ ਗਏ ਮਿੱਤਰੋ। ਫਿਰ ਮੈਂ ਗੱਡੀ ਚੱਕੀ, ਮੈਂ ਜਾਣਾ ਸੀਗਾ ਸ਼ਹਿਰ ਨੂੰ। ਸ਼ਹਿਰੋਂ ਮੈਂ ਘਰ ਵਾਲੀ ਨੂੰ ਲਿਆ, ਨਾਲ ਲਿਆ ਅਮਨ ਨੂੰ, ਅਮਨ ਨੂੰ ਲਿਆ, ਨਾਲ ਲਿਆ ਪ੍ਰੀਤ ਨੂੰ। ਆਪਾਂ ਪਹੁੰਚ ਗਏ dmart. ਲੈ ਵੀ ਮਿੱਤਰੋ, ਟਿਕਾ ਸਾਨੂੰ ਹੈ ਨਹੀਂ। dmart ਤੋਂ ਕੀਤੀ ਆਪਾਂ ਤਿੰਨ ਹਜ਼ਾਰ ਦੀ ਸ਼ੋਪਿੰਗ ਅਤੇ ਨਿਆਣਿਆਂ ਭਰ ਕੇ ਅਸੀਂ ਟਰਾਲੀ ਸੋਢੇ ਨਾਲ ਆਪਾਂ ਪਹੁੰਚ ਗਏ ਹੋਏ ਆਪਣੇ ਘਰੇ। ਮੈਂ ਕਿਹਾ ਚੱਲੀਏ ਹੁਣ, ਤਿੰਨ ਹਜ਼ਾਰ ਦਾ ਕੁੰਡਾ ਕਰਾ ਕੇ ਘਰ ਨੂੰ ਆਉਂਦੇ ਹੋਏ ਸਿੰਘ ਸਾਹਿਬ ਅਤੇ ਰਾਹ ਦੇ ਵਿੱਚ ਆਪਾਂ ਫਿਰ ਸੁਣੇ ਗਾਣੇ ਵੀ, ਉਹ ਮਿੱਤਰਾਂ ਦੀ ਮੋਟਰ 'ਤੇ ਕੱਚ ਦੀ ਗਲਾਸੀ ਖੜ੍ਹ ਕੇ। ਸਮਾਨ ਸਮੂਨ ਲੈ ਕੇ ਅਤੇ ਘਰ ਪਹੁੰਚ ਗਏ ਜੀ। ਨਾਲ ਸਾਡੇ ਸਾਰੇ ਬੰਦੇ, ਆਪਣੀ ਗੈਂਗ ਪੂਰੀ ਹੁੰਦੀ ਹੈ। ਓ ਮਾਈ ਗੋਡ, ਕਿੱਦਾਂ ਸੀਰੀਅਸ ਹੋ ਕੇ ਬੈਠੇ ਆ, ਇੰਨੇ ਸੀਰੀਅਸ ਹੁੰਦੇ ਨਹੀਂ ਜਿੰਨੇ ਇਹ ਬੈਠੇ ਸਾਲੇ। ਚਲੋ ਜੀ, ਫਿਰ ਆਪਾਂ ਪਿੰਡ ਪਹੁੰਚੇ ਤਾਂ ਲਾਈਟਾਂ ਪੂਰੀਆਂ ਚੱਲਦੀਆਂ ਸੀ ਸ਼ਿਵਰਾਤਰੀ ਦੀਆਂ, ਸਾਰਿਆਂ ਨੂੰ ਵਧਾਈਆਂ ਸੀਗੀਆਂ। ਅਤੇ ਰਾਤ ਨੂੰ ਉੱਥੇ ਪ੍ਰੋਗਰਾਮ ਸੀਗਾ ਸ਼ਿਵਰਾਤਰੀ ਦਾ ਅਤੇ ਪੂਰੇ ਪਿੰਡ ਦੇ ਜਿਹੜਾ ਰੋਡ ਆ ਬੰਗਿਆਂ ਨੂੰ ਜਾਂਦਾ, ਉੱਥੇ ਲਾਈਟਾਂ ਲੱਗੀਆਂ ਹੋਈਆਂ ਸੀ ਅਤੇ ਘਰ ਵਾਲੀ ਬਣਾ ਰਹੀ ਸੀ ਰੋਟੀਆਂ ਅਤੇ ਮੰਮੀ ਹੁਣੀ ਐਨ ਨਾਲੇ ਗੱਲਾਂ ਕਰਦੇ ਸੀ, ਨਾਲੇ ਉਹਨਾਂ ਨੂੰ ਦੱਸ ਰਹੀ ਸੀ ਕੀ ਕੀ ਲੈ ਕੇ ਆਏ ਆ ਬਈ। ਬੱਲੇ ਬੱਲੇ, ਕੜ੍ਹੀ ਦੇ ਨਾਲ ਚਟਣੀ, ਆਹ ਪਿਆਜ਼ ਅਤੇ ਰੋਟੀ ਆ ਗਈ ਮਿੱਤਰੋ। ਚੰਗਾ ਜੀ, ਮਿਲਦੇ ਕੱਲ੍ਹ ਨੂੰ ਨਵੇਂ ਬਲੌਗ 'ਚ।